ਚੱਲ ਪੁੱਤ,
ਉਹ ਤੇ ਬਹਿ ਕੇ ਨਾਲ ਕੋਈ ਬਾਲਾ ਜਾ ਪੁੱਤ ਜਾ।
ਆ ਜਾ ਜੋਤ।
ਇਹ ਤਸਵੀਰਾਂ ਵਿੱਚ ਜੋ ਵਿਰਲਾਪ ਤੁਸੀਂ ਦੇਖ ਰਹੇ ਹੋ, ਇਹ ਪਿੰਡ ਭੋਲੂਵਾਲਾ, ਜ਼ਿਲ੍ਹਾ ਫਰੀਦਕੋਟ, ਮੰਗਾ ਸਿੰਘ ਦੇ ਘਰ ਦਾ ਵਿਰਲਾਪ ਹੈ। ਮੰਗਾ ਸਿੰਘ ਜੋ ਚੰਗਾ ਡਰਾਈਵਰ ਸੀ, ਅਜੇ ਕੁਝ ਦਿਨ ਹੀ ਹੋਏ ਸਨ ਇਸ ਨੂੰ ਬਾਹਰ ਸੀਜ਼ਨ ਲਾ ਕੇ ਆਏ ਨੂੰ, ਪਰ ਪੰਜਾਬ ਵਿੱਚ ਵਗੀ ਚਿੱਟੇ ਦੀ ਹਨੇਰੀ ਨੇ ਇਸ ਚਿਰਾਗ ਨੂੰ ਬੁਝਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅੱਜ ਮੰਗਾ ਸਿੰਘ ਦੀ ਲਾਸ਼ ਭੋਲੂ ਵਾਲੇ ਦੀਆਂ ਨਹਿਰਾਂ ਤੋਂ ਮਿਲੀ। ਉਸ ਦੀ ਹਾਲਤ ਕਾਫੀ ਗੰਭੀਰ ਸੀ। ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਮੰਗਾ ਸਿੰਘ ਚਿੱਟੇ ਦਾ ਆਦੀ ਸੀ। ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਪਿੰਡ ਵਿੱਚ ਨਸ਼ੇ ਦੀ ਸਪਲਾਈ ਲਗਾਤਾਰ ਜਾਰੀ ਹੈ। ਅੱਛਾ, ਕੀ ਕੀ ਕਾਰਨ ਮੰਨਦੇ ਹੈਗੇ? ਸਾਰੇ ਪਿੰਡ ਵਾਲਿਆਂ ਦਾ ਕਹਿਣਾ ਹੈਗਾ, ਤੁਹਾਡਾ ਕੀ ਮੰਨਣਾ ਹੈਗਾ, ਕਿਵੇਂ ਇਹਨਾਂ ਦੀ ਡੈਥ ਹੋਈ ਹੈਗੀ?
ਇਹ ਨਸ਼ੇ ਕਾਰਨ ਹੀ ਡੈਥ ਹੋਈ ਹੈ।
ਹੂੰ।
ਹਾਂਜੀ।
ਅੱਛਾ, ਤੁਹਾਡੇ ਧਿਆਨ ਦੇ ਵਿੱਚ ਹੈਗਾ ਵੀ ਕਦੋਂ ਕੁ ਤੋਂ ਕਰ ਰਹੇ ਸੀਗੇ?
ਨਹੀਂ ਨਹੀਂ, ਇਹ ਤਾਂ ਮਸ਼ੀਨ ਤੋਂ ਆਇਆ ਸੀ। ਨਸ਼ਾ ਤਾਂ ਕਦੇ ਕਦੇ ਬਣਾ ਕਰਦਾ ਫਿਰ, ਨਹੀਂ ਮੇਰੇ ਕੋਲ ਨਹੀਂ ਕਰਦਾ ਸੀ ਇਹ ਨਸ਼ਾ।
ਭਾਵੇਂ ਸਰਕਾਰ ਵੱਲੋਂ ਵੱਖ-ਵੱਖ ਅੰਕੜਿਆਂ ਰਾਹੀਂ ਯੁੱਧ ਨਸ਼ਾ ਵਿਰੁੱਧ ਦੀ ਸਫਲਤਾ ਨੂੰ ਪ੍ਰਚਾਰਿਆ ਜਾ ਰਿਹਾ ਹੈ ਤੇ ਇਸ ਦੀ ਇਸ਼ਤਿਹਾਰਬਾਜ਼ੀ ਲਈ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚੇ ਜਾ ਰਹੇ ਹਨ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਪਿੰਡ ਵਿੱਚ ਚਿੱਟਾ ਸ਼ਰੇਆਮ ਦੁਕਾਨਾਂ ਤੇ ਵਿਕਦੇ ਸੌਦੇ ਵਾਂਗ ਵਿਕ ਰਿਹਾ ਹੈ।
ਸਾਨੂੰ ਤਾਂ ਇਹੀ ਆ ਵੀ ਅਸੀਂ ਤਾਂ ਖੁਦ ਕਹਿੰਦੇ ਵੀ ਅਸੀਂ ਤਾਂ ਸਰਕਾਰ ਨੂੰ ਦੋਸ਼ ਦਿੰਨੇ ਆ, ਸਰਕਾਰ ਹੀ ਸਾਡੀ ਦੋਸ਼ੀ ਆ, ਸਰਕਾਰ ਹੀ ਸਾਡੇ ਬੱਚੇ ਖੋਹ ਰਹੀ ਆ, ਨ- ਨਸ਼ੇ ਤੇ ਪਾਬੰਦੀ ਨਹੀਂ ਲਾ ਰਹੀ, ਨਸ਼ਾ ਵਿਕਦਾ ਤੇ ਸਾਡੇ ਬੱਚੇ ਇਸ ਦੁਨੀਆ ਤੋਂ ਜਾ ਰਹੇ ਆ ਜੀ।
ਮੰਗਾ ਸਿੰਘ ਦੀ ਮਾਤਾ ਪਰਮਜੀਤ ਕੌਰ ਦਾ ਕਹਿਣਾ ਹੈ ਕਿ ਘਰੋਂ ਕੱਲ੍ਹ ਚੰਗਾ ਭਲਾ ਗਿਆ ਸੀ, ਬਸ ਸਾਨੂੰ ਮੁੱਕਿਆ ਹੋਇਆ ਮਿਲਿਆ। ਸਾਨੂੰ ਨਹੀਂ ਪਤਾ ਉਸਨੇ ਕਿੱਥੋਂ ਖਰੀਦ ਕੇ ਨਸ਼ਾ ਕੀਤਾ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਵਿੱਚ ਇੱਕ ਪਤਨੀ ਤੇ ਦੋ ਬੱਚੇ ਹਨ। ਇੱਕ ਬੱਚਾ ਅਜੇ ਮਸਾਂ ਪੰਦਰਾਂ ਦਿਨਾਂ ਦਾ ਹੈ, ਦੂਸਰਾ ਵੀ ਬੱਚਾ ਛੋਟਾ ਹੈ। ਮ੍ਰਿਤਕ ਦੀ ਪਤਨੀ ਮਨਪ੍ਰੀਤ ਕੌਰ ਦਾ ਕਹਿਣਾ ਹੈ ਕਿ ਉਸ ਨੂੰ ਪਤਾ ਤਾਂ ਸੀ, ਪਰ ਕਦੇ ਉਸਨੇ ਰੌਲਾ ਨਹੀਂ ਪਾਇਆ। ਉਸਦੇ ਇਹੀ ਬੋਲ ਆ ਕਿ ਹੁਣ ਮੈਂ ਕੀ ਕਰਾਂਗੀ। ਕਈ ਖਬਰਾਂ, ਕਈ ਘਟਨਾਵਾਂ ਜਿਹੜੀਆਂ ਉਹ ਵਰਣਨ ਕਰਨੀਆਂ ਜਿਹੜੀਆਂ ਕੈਮਰੇ ਦੇ ਉੱਤੇ ਬਹੁਤ ਔਖੀਆਂ ਹੋ ਜਾਂਦੀਆਂ, ਕਿਉਂਕਿ ਇਹ ਹੁੰਦਾ ਹੈਗਾ ਕਿ ਪਰਿਵਾਰ ਦੀ ਸਥਿਤੀ ਆ ਜਿਹੜੀ ਉਹ ਹੋਰ ਤਰ੍ਹਾਂ ਦੀ ਹੁੰਦੀ ਆ, ਪਰ ਫਿਰ ਵੀ ਆ ਜਿਹੜੀ ਉਹ ਸਾਡਾ ਕੰਮ ਆ, ਮਜਬੂਰੀ ਆ, ਤੇ ਇਸ ਕਰਕੇ ਫਿਰ ਵੀ ਆ ਜਿਹੜੀਆਂ ਕੁਛ ਗੱਲਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਅੱਗੇ ਆਉਣੀਆਂ ਚਾਹੀਦੀਆਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆ ਜਿਹੜਾ ਪੰਜਾਬ ਦੇ ਵਿੱਚ ਇੱਕ ਡਰਾਮਾ ਚੱਲ ਰਿਹਾ ਹੈਗਾ ਜਿਸ ਨੂੰ ਯੁੱਧ ਨਸ਼ਾ ਵਿਰੁੱਧ ਆਖਿਆ ਜਾਂਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਆ ਜਿਹੜੀਆਂ ਕਈ ਘਟਨਾਵਾਂ ਜਿਹੜੀਆਂ ਦੇਖਣ ਨੂੰ ਸਾਹਮਣੇ ਆਈਆਂ ਹੈਗੀਆਂ ਇਸੇ ਹੀ ਨਸ਼ੇ ਦੀ ਵਜ੍ਹਾ ਕਰਕੇ। ਜਿਹੜਾ ਪਿਛਲੇ ਦਿਨੀ ਮਾਨਸਾ ਤੋਂ, ਬੁਢਲਾਡਾ ਤੋਂ ਇੱਕ ਖਬਰ ਆਈ ਸੀਗੀ ਕਿ ਇਸ ਨਸ਼ੇ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਇੱਕ ਪਤੀ ਪਤਨੀ ਨੇ ਆ ਜਿਹੜਾ ਆਪਣਾ ਬੱਚਾ ਵੇਚਤਾ ਸੀਗਾ। ਇਸ ਤੋਂ ਬਿਨਾਂ ਪਿਛਲੇ ਦਿਨੀ ਆ ਜਿਹੜਾ ਉਹ ਲੁਧਿਆਣੇ ਜ਼ਿਲ੍ਹੇ ਤੋਂ ਇੱਕ ਖਬਰ ਸੀਗੀ ਕਿ ਇੱਕ ਨੌਜਵਾਨ ਆ ਜਿਹੜਾ ਉਹ ਲੱਤ ਦੀ ਇਨਫੈਕਸ਼ਨ ਦੀ ਵਜ੍ਹਾ ਕਰਕੇ ਚੱਲ ਵਸਿਆ ਸੀਗਾ ਤੇ ਉਸੇ ਦਾ ਭਰਾ ਜਿਹੜਾ ਜ਼ਿੰਦਗੀ ਮੌਤ ਦੇ ਨਾਲ ਜੂਝ ਰਿਹਾ ਹੈਗਾ। ਜੇਕਰ ਦੇਖੀਏ ਤਾਂ ਇਹੋ ਜਿਹੀਆਂ ਅਨੇਕਾਂ ਹੀ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਪਈਆਂ ਹੈਗੀਆਂ, ਪਰ ਨਾਲ ਦੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹੋ ਜਿਹੀਆਂ ਖਬਰਾਂ ਕਿਤੇ ਬਾਹਰ ਨਾ ਆ ਜਾਣ, ਇਹਨਾਂ ਖਬਰਾਂ ਨੂੰ ਅਕਸਰ ਆ ਜਿਹੜਾ ਉਹ ਦਬਾਇਆ ਜਾਂਦਾ ਹੈਗਾ। ਅੱਜ ਇਸ ਟਾਈਮ ਅਸੀਂ ਪਿੰਡ ਭੋਲੂ ਵਾਲਾ ਬੈਠੇ ਹੋਏ ਹਾਂ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਅੱਜ ਇੱਥੇ ਇੱਕ ਨੌਜਵਾਨ ਦੀ ਲਾਸ਼ ਦੇ ਕੋਲ ਬੈਠੇ ਹੋਏ ਹਾਂ ਅਸੀਂ। ਤਰਾਸਦਿਕ ਸਥਿਤੀ ਆ। ਨੌਜਵਾਨ ਦੀ ਮਾਤਾ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਮਾਤਾ, ਕੀ ਨਾਮ ਆ ਤੁਹਾਡਾ?
ਪਰਮਜੀਤ।
ਅੱਛਾ, ਇਹ ਲੜਕਾ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਇਹਨਾਂ ਦਾ ਕੀ ਨਾਮ ਸੀ?
ਇਹ ਮੰਗਾ।
ਜੀ। ਅੱਛਾ, ਇਹ ਦੱਸੋ ਮਾਤਾ ਕਿ ਕਦੋਂ ਕੁ ਤੋਂ ਇਹ ਤੁਹਾਡਾ ਲੜਕਾ ਜਿਹੜਾ ਉਹ ਗਾਇਬ ਹੋਇਆ ਸੀ?
ਇਹ ਕੱਲ ਬਾਰਾਂ ਵਜੇ ਦਾ ਗਿਆ ਦਿਨ ਦਾ, ਤੇ ਉਦੋਂ ਬਾਅਦ ਚ ਨਹੀਂ ਮੁੜਿਆ ਇਹ।
ਹੂੰ।
ਰਾਤ ਨੂੰ ਵੀ ਅਸੀਂ ਭਾਲਦੇ ਫਿਰੇ ਤੇ ਦਿਨੇ ਅਸੀਂ ਆਖਿਆ ਚੱਲ ਆ ਜਾਊਗਾ, ਦਿਨੇ ਨਹੀਂ ਆਇਆ।
ਹੂੰ। ਹੂੰ।
ਰਾਤ ਨੂੰ ਅਸੀਂ ਸਾਰੀ ਰਾਤ ਭਾਲਦੇ ਫਿਰੇ, ਸਾਨੂੰ ਨਹੀਂ ਲੱਭਿਆ।
ਹੂੰ।
ਫੇਰ ਅਸੀਂ ਦਿਨੇ ਉੱਠੇ, ਉੱਠ ਕੇ ਅਸੀਂ ਫੇਰ ਲੱਭਣ ਲੱਗੇ, ਫੇਰ ਤੜਕੇ ਲਿਆਂਦਾ ਚੱਕ ਕੇ।
ਹੂੰ। ਹੂੰ।
ਠੀਕ ਆ।
ਅੱਛਾ, ਕਿੱਥੇ ਪਿਆ ਸੀਗਾ?
ਉਹ ਉੱਥੇ ਸੀਗਾ।
ਨਹਿਰਾਂ ਤੇ?
ਹਾਂ, ਨਹਿਰਾਂ ਤੇ ਉੱਥੇ ਪਿਆ ਸੀਗਾ, ਉੱਥੋਂ ਲਿਆਂਦਾ ਚੱਕ ਕੇ ਅਸੀਂ ਤੇ ਫੇਰ ਘਰੇ ਲਿਆਂਦਾ।
ਅੱਛਾ। ਹੂੰ। ਅੱਛਾ, ਕਿੰਨੇ ਕੁ ਅਹ, ਕੀ ਕੰਮ ਧੰਦਾ ਕਰਦਾ ਸੀ ਇਹ ਮੁੰਡਾ ਤੁਹਾਡਾ?
ਮਸ਼ੀਨ ਤੋਂ ਕੱਲ੍ਹ ਹੀ ਆਇਆ ਸੀਗਾ।
ਅੱਛਾ।
ਮਸ਼ੀਨ ਤੋਂ ਆਇਆ ਸੀ ਬਾਰਾਂ ਵਜੇ, ਕਿ ਮੈਂ ਆ ਜਾਣਾ, ਕਿ ਮੈਂ ਵੀ ਨਵਾ ਨਹਾ ਨੂੰ ਕੇ ਜਾ ਵੜਿਆ।
ਹੂੰ।
ਮੁੜ ਕੇ ਤੇ ਚੱਲ ਇੱਕ ਸੇਖ ਆ ਗਿਆ, ਮੁੜ ਕੇ ਨਹੀਂ ਮੁੜਿਆ, ਰੋਟੀ ਦਾ ਹੁਕਮ ਨਹੀਂ ਹੋਇਆ ਉਹਨੂੰ।
ਹੂੰ।
ਫੇਰ ਹੁਣ ਲਿਆ ਆਇਆ ਤੇ ਫਿਰ ਪੂਰਾ ਹੀ ਲਿਆਂਦਾ ਚੱਕ ਕੇ।
ਅੱਛਾ। ਅੱਛਾ ਮਾਤਾ, ਨਸ਼ਾ ਪੱਤਾ ਵੀ ਕਰਦਾ ਸੀਗਾ?
ਨਸ਼ਾ ਪੱਤਾ ਕਰਦਾ ਹੋਊਗਾ ਜਾਂ ਮਾੜਾ ਮੋਟਾ ਨਹੀਂ ਵੀ ਕਰਦਾ ਹੋਣਾ, ਵੀ ਇੱਥੋਂ ਤਾਂ ਸਾਡੇ ਕੋਲੋਂ ਤਾਂ ਵਧੀਆ ਗਿਆ।
ਹੂੰ। ਹੂੰ।
ਸਾਨੂੰ ਨਹੀਂ ਪਤਾ ਵੀ ਇਹਨੇ ਕਿੱਥੋਂ ਲਿਆ, ਕਿੱਥੋਂ ਨਹੀਂ ਲਿਆ, ਵੀ ਜਿੱਥੋਂ ਲੈ ਕੇ ਆਏ ਆ, ਵੀ ਕਿੱਥੋਂ ਨਹੀਂ ਲਿਆਂਦਾ।
ਹੂੰ।
ਸਾਨੂੰ ਨਾ ਕੋਈ ਪਿੰਡ ਦਾ ਪਤਾ, ਨਾ ਸਾਨੂੰ ਕੋਈ ਕਿਤੋਂ ਪਤਾ।
ਹੂੰ।
ਠੀਕ ਹੈ, ਬਸ ਆਹ ਗੱਲ ਹੋਈ ਇਹਦੇ ਨਾਲ।
ਜੀ। ਅੱਛਾ।
ਹੂੰ।
ਇਹ ਪਹਿਲਾਂ ਕਦੋਂ ਕੁ ਤੋਂ ਕਰ ਰਿਹਾ ਸੀਗਾ ਨਸ਼ਾ ਪੱਤਾ ਇਹ?
ਇਹ ਨਸ਼ਾ ਤਾਂ ਕਰਦਾ ਹੀ ਨਹੀਂ ਸੀ, ਪਹਿਲਾਂ ਸ਼ਰਾਬ ਪੀਂਦਾ ਸੀਗਾ।
ਹਾਂ।
ਸ਼ਰਾਬ ਤੋਂ ਮੁੜ ਕੇ ਵੀ ਹੁਣ ਪਤਾ ਨਹੀਂ ਕੱਲ੍ਹ ਰਲਿਆ ਤੇ ਕੱਲ੍ਹ ਹੀ ਬਸ ਇਹ ਆਏ ਹੋ ਗਿਆ।
ਹਾਂ। ਅੱਛਾ।
ਹਾਂ।
ਜੀ। ਅੱਛਾ, ਇਹਦੇ ਅ, ਬੱਚੇ ਕਿੰਨੇ ਹੈਗੇ ਇਸ ਨੌਜਵਾਨ ਦੇ?
ਹੈਂ?
ਅ, ਇਹਨਾਂ ਦੇ ਨੌਜਵਾਨ ਦੇ ਬੱਚੇ ਕਿੰਨੇ ਆ?
ਇੱਕ ਆਹ ਮੁੰਡਾ, ਇੱਕ ਉਹ ਥੋੜ੍ਹੇ ਜਿਹੇ ਦਿਨਾਂ ਦਾ ਹੀ ਆ, ਬਸ ਦੋ ਹੀ ਆ।
ਅੱਛਾ।
ਹੂੰ।
ਦੋਨੋਂ ਲੜਕੀ ਆ?
ਹਾਂ।
ਜੀ। ਅੱਛਾ ਭੈਣ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਆ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਵਾਹਵਾ ਟਾਈਮ ਹੋ ਗਿਆ।
ਅੱਛਾ।
ਹਾਂਜੀ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡੇ ਪਤੀ ਬਾਰੇ?
ਮੈਨੂੰ ਤਾਂ ਬਾਅਦ ਤੋਂ, ਵਿਆਹ ਤੋਂ ਬਾਅਦ ਪਤਾ ਲੱਗਿਆ ਸੀਗਾ।
ਅੱਛਾ।
ਹਾਂਜੀ। ਪਰ ਆਪਾਂ ਕਿਸੇ ਕੋਲ ਗੱਲ ਨਹੀਂ ਕੀਤੀ ਗੀ, ਆਪਦੀ ਗੱਲ ਨਹੀਂ ਕਰਦੇ ਹੁੰਦੇ ਗੇ, ਮੇਰੀ ਆਦਤ ਨਹੀਂ ਗੀ ਕਿਸੇ ਕੋਲ ਗੱਲ ਕਰਨ ਦੀ।
ਹੂੰ।
ਹਾਂਜੀ।